Chandigarh 'ਚ ਮੌਸਮ ਨੇ ਅਚਾਨਕ ਕਰਵਟ ਲਈ ਹੈ ਤੇ ਕਾਲੀਆਂ ਘਟਾਵਾਂ ਦੇ ਕਰਕੇ ਚੰਡੀਗੜ੍ਹ ਦੇ ਵਿੱਚ ਪੰਜ ਵਜੇ ਹੀ ਹਨੇਰਾ ਦਿਖਣ ਲੱਗ ਗਿਆ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਚੰਡੀਗੜ੍ਹ ਦੀਆਂ ਤੇ ਤੁਹਾਨੂੰ ਚੰਡੀਗੜ੍ਹ ਦੀ ਸੈਰ ਤਸਵੀਰਾਂ ਦੇ ਜ਼ਰੀਏ ਹੀ ਕਰਾਵਾਂਗੇ ਘਰ ਬੈਠਿਆਂ ਬੈਠਿਆਂ। ਇਸ ਸਮੇਂ ਮੈਂ ਚੰਡੀਗੜ੍ਹ ਸੈਕਟਰ ਪੈਂਤੀ ਦੇ ਕੋਲੇ ਆ, ਕਿਸਾਨ ਭਵਨ ਦੇ ਨੇੜੇ, ਅਤੇ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਸੂਰਤ ਹਾਲ, ਮੌਸਮ ਦਾ ਹਾਲ ਦਿਖਾਵਾਂਗੇ। ਸਾਹਮਣੇ ਇਹ ਮੱਧਿਆ ਮਾਰਗ ਤੇ ਇਸ ਸਮੇਂ ਅਸੀਂ ਹੈਗੇ ਆ। ਮੱਧਿਆ ਮਾਰਗ ਤੋਂ ਅਸੀਂ ਜਾ ਰਹੇ ਹਾਂ ਹਾਈ ਕੋਰਟ ਦੇ ਵੱਲ ਤੇ ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੋਣ ਕਰਕੇ ਜਾਮ ਵੀ ਜਿਹੜਾ ਹੈਗਾ ਉਹ ਲਗਾਤਾਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸੜਕਾਂ ਦੇ ਉੱਤੇ ਇਸ ਸਮੇਂ ਲੋਕ ਨਿਕਲਦੇ ਨੇ, ਜਿਹਦੇ ਕਰਕੇ ਥੋੜਾ ਜਾਮ ਵੀ ਲੱਗ ਜਾਂਦਾ। ਇਸ ਸਮੇਂ ਅਸੀਂ ਜਿਹੜਾ ਕਿਸਾਨ ਭਵਨ ਵਾਲੇ ਚੌਂਕ ਦੇ ਕੋਲੋਂ, ਛੱਤੀ ਪੈਂਤੀ ਵਾਲੇ ਚੌਂਕ ਦੇ ਕੋਲੋਂ ਮੱਧਿਆ ਮਾਰਗ ਦੇ ਜ਼ਰੀਏ ਜਾ ਰਹੇ ਹਾਂ। ਸੈਕਟਰ ਬਾਈ ਦੀ ਮਾਰਕੀਟ ਦੇ ਨੇੜਿਓਂ ਲੰਘਦੇ ਹੋਏ ਅਸੀਂ ਹਾਈ ਕੋਰਟ ਦੀ ਵੱਲ ਜਾਵਾਂਗੇ। ਹਾਈ ਕੋਰਟ ਦੇ ਇੱਕ ਪਾਸੇ ਜਿਹੜਾ ਹੈਗਾ ਸਿਵਲ ਸਕੱਤਰੇਤ ਹੈ ਪੰਜਾਬ ਦਾ ਤੇ ਹਰਿਆਣਾ ਦਾ, ਅਤੇ ਨਾਲ ਨਾਲ ਵਿਧਾਨ ਸਭਾ ਵੀ ਹੈਗੀ ਆ ਪੰਜਾਬ ਅਤੇ ਹਰਿਆਣਾ ਦੀ, ਤੇ ਰਸਤੇ ਦੇ ਵਿੱਚ ਪੈਂਦਾ ਗੇੜੀ ਰੂਟ। ਗੇੜੀ ਰੂਟ ਦੀ ਵੀ ਤੁਹਾਨੂੰ ਸੈਰ ਕਰਾਵਾਂਗੇ, ਲੇਕਿਨ ਥੋੜੀ ਮੁਸ਼ਕਲ ਆ ਸਕਦੀ ਹੈ ਇਹਦੇ ਵਿੱਚ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਜਾਮ ਬੜੇ ਲੰਬੇ ਲੰਬੇ ਲੱਗੇ ਹੋਏ ਨੇ, ਕਿਉਂਕਿ ਬਾਰਿਸ਼ ਦੇ ਸਮੇਂ ਦੇ ਵਿੱਚ ਜਾਮ ਥੋੜਾ ਲੱਗ ਜਾਂਦਾ। ਤਾਂ ਇਹ ਤਸਵੀਰਾਂ ਚੰਡੀਗੜ੍ਹ ਦੀਆਂ ਨੇ। ਸੱਜੇ ਹੱਥ ਮੇਰੇ ਤੁਸੀਂ ਦੇਖ ਰਹੇ ਹੋ ਸੈਕਟਰ ਬਾਈ, ਜਿੱਥੇ ਆਮ ਤੌਰ ਤੇ ਲੋਕ ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ ਸ਼ਾਪਿੰਗ ਕਰਨ ਦੇ ਲਈ ਇਸ ਸੈਕਟਰ ਦੇ ਵਿੱਚ ਆਉਂਦੇ ਨੇ, ਕਿਉਂਕਿ ਬਹੁਤ ਵੱਡੀ ਸ਼ਾਸਤਰੀ ਮਾਰਕੀਟ ਸੈਕਟਰ ਬਾਈ ਦੇ ਵਿੱਚ ਹੈਗੀ ਆ। ਇਸ ਤੋਂ ਇਲਾਵਾ ਰੋਮਾ ਹੋਟਲ ਵੀ ਸੈਕਟਰ ਬਾਈ ਦੇ ਵਿੱਚ ਪੈਂਦਾ ਅਤੇ ਮੇਰੇ ਖੱਬੇ ਹੱਥ ਪੈਂਦਾ ਸੈਕਟਰ ਤੇਈ। ਸੈਕਟਰ ਤੇਈ ਵੀ ਕਾਫੀ ਇੰਪੋਰਟੈਂਟ ਸੈਕਟਰ ਹੈਗਾ। ਇਹਦੇ ਵਿੱਚ ਕੱਪੜਿਆਂ ਦੀ ਬਹੁਤ ਵੱਡੀ ਮਾਰਕੀਟ ਹੈਗੀ ਆ, ਮੈਨਸ ਕੱਪੜਿਆਂ ਦੀ ਮਾਰਕੀਟ ਹੈ। ਤੇ ਉਸ ਤੋਂ ਅੱਗੇ ਪੈਂਦਾ ਸੈਕਟਰ ਸਤਾਰਾਂ, ਚੰਡੀਗੜ੍ਹ ਦਾ ਦਿਲ। ਤਾਂ ਸੈਕਟਰ ਸਤਾਰਾਂ ਜਿਹੜਾ ਕਿ ਇਸ ਸਮੇਂ ਬਹੁਤ ਚਹਿਲ ਪਹਿਲ ਵਾਲਾ ਸੈਕਟਰ ਬਣ ਜਾਂਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਪਹੁੰਚਦੇ ਨੇ। ਇਸ ਤਰੀਕੇ ਦੇ ਮੌਸਮ ਦੇ ਵਿੱਚ ਚੰਡੀਗੜ੍ਹ ਦੇ ਲੋਕ ਵੀ ਸੈਕਟਰ ਸਤਾਰਾਂ ਦੇ ਵਿੱਚ ਆਉਂਦੇ ਨੇ, ਸ਼ਾਪਿੰਗ ਵੀ ਕੀਤੀ ਜਾਂਦੀ ਹੈ, ਕਿਉਂਕਿ ਗਰਮੀ ਦਾ ਸੀਜ਼ਨ ਚੱਲ ਰਿਹਾ। ਪਿਛਲੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਚੰਡੀਗੜ੍ਹ ਦੇ ਵਿੱਚ ਪੈ ਰਹੀ ਸੀਗੀ, ਤਾਂ ਚੰਡੀਗੜ੍ਹ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਜ਼ਰੂਰ ਮਿਲੀ ਆ ਬਾਰਿਸ਼ ਹੋਣ ਦੇ ਨਾਲ। ਹਾਲਾਂਕਿ ਪੰਜ ਵਜੇ ਤੋਂ ਹੀ ਐਸਾ ਹਨੇਰਾ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ। ਇਹ ਸਾਈਡ ਜਿਹੜੀ ਹੁਣ ਦਿਖਾਈ ਜਾ ਰਹੀ ਹੈ, ਇਹ ਸੈਕਟਰ ਤੇਈ ਹੈ ਅਤੇ ਮੇਰੇ ਸੱਜੇ ਹੱਥ ਸੈਕਟਰ ਬਾਈ ਹੈਗਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ Chandigarh ਦੀਆਂ ਦਿਖਾ ਰਹੇ ਹਾਂ। ਹਾਲਾਂਕਿ Chandigarh ਦੇ ਵਿੱਚ ਜਗ੍ਹਾ ਜਗ੍ਹਾ ਤੇ ਸਾਈਨ ਬੋਰਡ ਲੱਗੇ ਹੋਏ ਨੇ, ਸੈਕਟਰਾਂ ਬਾਰੇ ਪੂਰਾ ਦੱਸਿਆ ਜਾਂਦਾ ਹੈ Chandigarh ਦੇ ਵਿੱਚ, ਤਾਂ ਕਿ ਕਿਸੇ ਨੂੰ ਕਿਸੇ ਤਰੀਕੇ ਦਾ ਕਨਫਿਊਜ਼ਨ ਨਾ ਹੋਵੇ। ਬਾਹਰੋਂ ਵੀ ਲੋਕ ਆਉਂਦੇ ਨੇ ਤਾਂ ਆਮ ਤੌਰ ਤੇ ਉਹਨਾਂ ਨੂੰ Chandigarh ਇੱਕੋ ਜਿਹਾ ਲੱਗਦਾ, ਜਿਹਦੇ ਕਰਕੇ ਥੋੜੀਆਂ ਕਨਫਿਊਜ਼ਨਸ ਜਿਹੜੀਆਂ ਹੋ ਜਾਂਦੀਆਂ ਨੇ। ਤਾਂ ਇਹ Chandigarh ਦੇ ਸੈਕਟਰ ਨੇ ਜਿੱਥੇ ਇਸ ਸਮੇਂ ਕਾਫੀ ਜਿਹੜਾ ਹੈਗਾ ਰੋਡ ਦੇ ਉੱਤੇ ਜਾਮ ਲੱਗਦੇ ਹੋਏ ਦਿਖਾਈ ਦਿੰਦੇ ਨੇ। ਤਾਂ ਇਹ ਦੇਖੋ ਤੁਸੀਂ, ਕਾਫੀ ਹਨੇਰੀ ਅੱਜ ਸ਼ਾਮ ਤੋਂ ਹੀ ਕਰੀਬ ਕਰੀਬ ਸਾਢੇ ਚਾਰ ਵਜੇ ਤੋਂ ਹੀ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਦਿਖਾਈ ਦੇ ਰਹੀਆਂ ਸੀਗੀਆਂ। ਪੰਜ ਵਜੇ ਪੂਰਾ ਹਨੇਰਾ ਹੋ ਗਿਆ ਸੀਗਾ ਤੇ ਹੁਣ ਸਮਾਂ ਹਾਲੇ ਤੱਕ ਛੇ ਵੀ ਨਹੀਂ ਵੱਜਿਆ ਤੇ Chandigarh ਦੇ ਵਿੱਚ ਤੁਸੀਂ ਸੂਰਤ ਹਾਲ ਦੇਖ ਹੀ ਸਕਦੇ ਹੋ ਕਿ ਕਿੰਨਾ ਹਨੇਰਾ ਹੋ ਚੁੱਕਿਆ, ਕਿਉਂਕਿ ਹੁਣ ਗਰਮੀਆਂ ਦਾ ਸਮਾਂ ਚੱਲ ਰਿਹਾ। ਆਮ ਤੌਰ ਤੇ ਸਵਾ ਸੱਤ, ਸਾਢੇ ਸੱਤ ਵਜੇ ਤੱਕ ਮੂੰਹ ਹਨੇਰਾ ਹੁੰਦਾ, ਜ਼ਿਆਦਾ ਹਨੇਰਾ ਨਹੀਂ ਹੋਇਆ ਹੁੰਦਾ। ਹਨੇਰਾ ਹੋਣਾ ਸ਼ੁਰੂ ਹੁੰਦਾ ਸੱਤ ਵਜੇ ਤੋਂ ਬਾਅਦ। ਤਾਂ ਹਾਲ ਫਿਲਹਾਲ ਦੀਆਂ ਇਹ ਤਸਵੀਰਾਂ ਅਸੀਂ Chandigarh ਤੋਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤਸਵੀਰਾਂ ਦੇ ਜ਼ਰੀਏ ਦਿਖਾਵਾਂਗੇ Chandigarh ਦੀ ਰੌਣਕ ਤੇ Chandigarh ਦਾ ਮੌਸਮ, ਜਿਹੜਾ ਕਿ ਬੇਹੱਦ ਖਾਸ ਹੈ। ਜਿਵੇਂ ਮੈਂ ਜ਼ਿਕਰ ਵੀ ਕਰ ਰਿਹਾ ਸੀ ਕਿ ਹਾਈ ਕੋਰਟ ਦੇ ਇੱਕ ਪਾਸੇ ਵਿਧਾਨ ਸਭਾ ਤੇ ਸਕੱਤਰੇਤ ਹੈ ਤੇ ਦੂਸਰੇ ਪਾਸੇ ਸੁਖਨਾ ਲੇਕ ਹੈ ਤੇ ਰੌਕ ਗਾਰਡਨ ਹੈ। ਬਹੁਤ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਸੈਕਟਰ ਦੋ, ਤਿੰਨ, ਚਾਰ, ਪੰਜ, ਛੇ ਸੈਕਟਰ ਬਹੁਤ ਸੈਕਟਰ ਮੰਨੇ ਜਾਂਦੇ ਨੇ Chandigarh ਦੇ। ਕਾਫੀ ਅਮੀਰ ਲੋਕ, ਕਾਫੀ ਮਹਿੰਗੀਆਂ ਕੋਠੀਆਂ ਇਹਨਾਂ ਸੈਕਟਰਾਂ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦੀਆਂ। ਤੇ ਦੂਸਰੇ ਪਾਸੇ ਸੁਖਨਾ ਲੇਕ ਤੇ ਬਿਲਕੁਲ ਨੇੜੇ ਸਾਨੂੰ ਦੇਖਣ ਨੂੰ ਮਿਲਦਾ ਰਾਜ ਭਵਨ। ਰਾਜ ਭਵਨ ਜਿੱਥੇ ਕਿ ਗਵਰਨਰ ਪੰਜਾਬ ਤੇ Chandigarh ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਰਹਿੰਦੇ ਨੇ, ਉਹਨਾਂ ਦਾ ਘਰ ਹੈਗਾ। ਤੇ ਇਹ Chandigarh ਦਰਸ਼ਨ ਤੁਹਾਨੂੰ ਅੱਜ ਅਸੀਂ ਆਪਣੇ ਕੈਮਰੇ ਦੀਆਂ ਅੱਖਾਂ ਦੇ ਜ਼ਰੀਏ ਤੁਹਾਨੂੰ ਕਰਾਉਣ ਜਾ ਰਹੇ ਹਾਂ, ਕਰਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਬੇਹੱਦ ਸੁਹਾਵਣਾ ਮੌਸਮ ਇਸ ਸਮੇਂ ਬਣਿਆ ਹੋਇਆ ਤੇ ਨਾਲ ਥੋੜਾ ਜਾਮ ਦੇ ਕਰਕੇ ਲੋਕ ਪਰੇਸ਼ਾਨ ਵੀ ਹੋ ਜਾਂਦੇ ਨੇ। ਜਦੋਂ ਇਸ ਤਰੀਕੇ ਨਾਲ ਮੌਸਮ ਹੁੰਦਾ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਉਦੋਂ ਆਮ ਤੌਰ ਤੇ ਜਿਹੜੇ ਲੋਕ ਹੈਗੇ ਆ ਉਹ ਮੌਸਮ ਦਾ ਆਨੰਦ ਤਾਂ ਲੈਂਦੇ ਨੇ, ਲੇਕਿਨ ਨਾਲ ਨਾਲ ਜਿਹੜੀ ਹੈ ਉਹ ਬਾਰਿਸ਼ ਦੇ ਹੋਣ ਦੇ ਕਰਕੇ ਜੋ ਜਾਮ ਲੱਗਦੇ ਨੇ ਉਹਦੇ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ। ਹਾਲ ਫਿਲਹਾਲ ਇਹ ਸੂਰਤ ਹਾਲ Chandigarh ਦੇ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ Chandigarh ਦੀਆਂ ਜਿਹੜੀਆਂ ਫਿਜ਼ਾਵਾਂ ਹੈਗੀਆਂ ਨੇ, ਹਵਾਵਾਂ ਨੇ, ਉਹ ਕਾਫੀ ਠੰਡੀਆਂ ਨੇ। ਹਾਲਾਂਕਿ ਦੁਪਹਿਰ ਦੇ ਟਾਈਮ ਬਹੁਤ ਜ਼ਿਆਦਾ ਗਰਮੀ ਸੀਗੀ Chandigarh ਦੇ ਵਿੱਚ, ਤਾਂ ਹੁਣ ਕਾਫੀ ਠੰਡਕ ਇੱਥੇ ਇਸ ਸਮੇਂ ਬਣੀ ਹੋਈ ਹੈ। ਟੈਂਪਰੇਚਰ ਹੇਠਾਂ ਆਇਆ।
ਤੇ ਸੂਰਤ ਹਾਲ ਜਿਹੜਾ ਹੈਗਾ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਤੋਂ। ਹਾਲਾਂਕਿ ਟ੍ਰੈਫਿਕ ਪੁਲਿਸ ਦੇ ਜਿਹੜੇ ਕਰਮਚਾਰੀ ਨੇ, ਉਹ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਨੇ ਤਾਂ ਕਿ ਜਾਮ ਨਾ ਲੱਗਣ, ਲੋਕ ਪਰੇਸ਼ਾਨ ਨਾ ਹੋਣ। ਇਸ ਕਰਕੇ ਲੋਕਾਂ ਨੂੰ ਟ੍ਰੈਫਿਕ ਨੂੰ ਜਿਹੜਾ ਹੈਗਾ ਉਹ ਸਹੀ ਤਰੀਕੇ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਦੇਖੋ ਤੁਸੀਂ ਚੰਡੀਗੜ੍ਹ ਦਾ ਨਜ਼ਾਰਾ, ਚੰਡੀਗੜ੍ਹ ਦੇ ਸੁਹਾਵਣੇ ਮੌਸਮ ਦਾ ਨਜ਼ਾਰਾ ਜਿਹੜਾ ਕਿ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖੋ, ਲੰਬਾ ਜਾਮ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ। ਤਾਂ ਦੇਖੋ, ਇਹ ਜਾਮ ਹੈ ਕਿ ਲੰਬਾ ਜਾਮ ਵੀ ਇੱਥੇ ਦੇਖਣ ਨੂੰ ਮਿਲਦਾ। ਜਿੱਥੇ ਚੰਡੀਗੜ੍ਹ ਦਾ ਮੌਸਮ ਠੰਡਾ ਹੈ, ਲੇਕਿਨ ਉੱਥੇ ਜਿਹੜਾ ਜਾਮ ਵੀ ਕਾਫੀ ਜਿਹੜਾ ਲੱਗ ਜਾਂਦਾ, ਕਿਉਂਕਿ ਇਸ ਸਮੇਂ ਲੋਕ ਆਪਣੇ ਆਫਿਸ ਤੋਂ ਘਰ ਆਉਂਦੇ ਨੇ। ਜ਼ਿਆਦਾਤਰ ਜਿਹੜੀ ਚੰਡੀਗੜ੍ਹ ਦੇ ਵਿੱਚ ਕਲਾਸ ਰਹਿੰਦੀ ਉਹ ਕਰਮਚਾਰੀ ਜਾਂ ਆਫੀਸਰ ਕਲਾਸ ਰਹਿੰਦੀ ਹੈ, ਤਾਂ ਉਹਦੇ ਕਰਕੇ ਇਸ ਸਮੇਂ ਆਫਿਸ ਤੋਂ ਵਿਹਲੇ ਹੋ ਕੇ ਛੁੱਟੀ ਕਰਕੇ ਆਪਣੇ ਘਰਾਂ ਵੱਲ ਜਾਂਦੇ ਨੇ, ਜਿਹਦੇ ਕਰਕੇ ਜਾਮ ਬਹੁਤ ਲੰਬੇ ਲੰਬੇ ਲੱਗ ਜਾਂਦੇ ਨੇ। ਤਾਂ ਇਹ ਸੂਰਤ ਹਾਲ ਹੈ ਚੰਡੀਗੜ੍ਹ ਦਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ। ਇਸੇ ਤਰੀਕੇ ਦੀਆਂ ਤਸਵੀਰਾਂ ਦੇ ਲਈ ਤੁਸੀਂ ਜੁੜੇ ਰਹੋ PTC News ਦੇ ਨਾਲ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Chandigarh.